ਭਾਜੀ ਦੇਖੋ, ਇਹ ਗੋਬਿੰਦਗੜ੍ਹ ਕਿਲੇ ਦੇ ਬਿਲਕੁਲ ਸਾਹਮਣੇ ਪਾਰਕਿੰਗ ਆ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ। ਉੱਥੇ ਚਿਕਨ ਦੀਆਂ ਦੁਕਾਨਾਂ ਚੱਲ ਰਹੀਆਂ। ਇਹ ਪੂਰਾ ਦੁਰਗਿਆਣਾ ਮੰਦਿਰ ਪਰਿਸਰ ਹੈਗਾ, ਸਾਰਾ ਲਾਗੇ ਚਾਗੇ ਮੰਦਿਰ ਨੇ ਸਾਡੇ। ਇੱਥੋਂ ਤੁਸੀਂ ਦੇਖ ਲਓ, ਹਨੂਮਾਨ ਮੰਦਿਰ ਜਿਹੜਾ ਬਹੁਤ ਹੀ ਸਾਡੇ ਧਰਮ ਦਾ ਪ੍ਰਾਚੀਨ ਮੰਦਿਰ ਆ, ਉਹ ਪੰਜ ਸੌ ਮੀਟਰ ਦੀ ਦੂਰੀ ਤੇ ਵੀ ਨਹੀਂਗਾ, ਤੇ ਇੱਥੇ ਚਿਕਨ ਦੀਆਂ ਦੁਕਾਨਾਂ ਲਵਾਉਣੀਆਂ ਕਿਤੇ ਨਾ ਕਿਤੇ ਸਾਡੀਆਂ ਆਸਥਾ ਨੂੰ ਠੇਸ ਪਹੁੰਚਾਈ ਜਾ ਰਹੀ ਆ। ਅਸੀਂ ਅੱਗੇ ਵੀ ਡੀਸੀ ਮੈਡਮ ਨੂੰ ਮਿਲ ਕੇ ਇੱਕ ਵਿਗਿਆਪਨ ਦਿੱਤਾ ਹੈਗਾ ਕਿ ਜਿਹੜੀਆਂ ਸਾਡੇ ਧਾਰਮਿਕ ਸਥਲ ਨੇ, ਚਾਹੇ ਉਹ ਸਿੱਖ ਧਾਰਮਿਕ ਸਥਲ ਨੇ ਜਾਂ ਹਿੰਦੂ ਧਾਰਮਿਕ ਸਥਲ ਨੇ, ਉਹਦੇ ਲਾਗੇ ਚਾਗੇ ਇਹੋ ਜਿਹੀਆਂ ਕੋਈ ਵੀ ਦੁਕਾਨਾਂ ਨਾ ਹੋਣ। ਲੇਕਿਨ ਫੇਰ ਸਾਨੂੰ ਵੇਖਣ ਨੂੰ ਮਿਲ ਰਿਹਾ ਕਿ ਹੁਣ ਫੇਰ ਇੱਥੇ ਦੁਕਾਨਾਂ ਲਵਾਤੀਆਂ ਇਹਨਾਂ ਨੇ। ਇਹ ਰੇਹੜੀ ਮਾਰਕੀਟ ਖੁੱਲੀ ਹੈ ਨਵੀਂ, ਚਲੋ ਵਧੀਆ, ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ ਇਹੋ ਜਿਹੀਆਂ ਚੀਜ਼ਾਂ, ਲੇਕਿਨ ਐ ਏਦਾਂ ਨਹੀਂ ਆਪਾਂ ਹੋਣ ਦੇਣਾ। ਯਾਰ ਆਹ ਬੰਦ ਕਰੋ ਇਹਨੂੰ, ਪਹਿਲਾਂ ਬੰਦ ਕਰ ਇਹਨੂੰ। ਬੁਲਾ ਉਹਨੂੰ, ਕੌਣ ਹੈਗਾ ਤੁਹਾਡਾ ਮੇਨ? ਜੀ ਕੀ ਨਾਮ ਤੁਹਾਡਾ ਜੀ?
ਜਤਿੰਦਰ ਸਿੰਘ ਨਾਲ।
ਕਿਸ ਨਾਮ ਤੇ ਆਪਣੀ?
ਕੇ ਆਰ ਚਿਕਨ ਦੇ ਨਾਮ ਤੇ।
ਕੀ ਮਾਮਲਾ ਕੀ ਹੈ?
ਪਤਾ ਨਹੀਂ ਜੀ, ਅਸ ਤਿੰਨ ਦਿਨ ਤੋਂ ਮਹੂਰਤ ਹੋਇਆ ਦੁਕਾਨ ਦਾ, ਓਪਨਿੰਗ ਹੋਈ ਹੈ, ਸੰਡੇ ਪਿਛਲੇ ਹੋਈ ਹੈ, ਅੱਜ ਇੱਕ ਹਫ਼ਤਾ ਹੀ ਹੋਇਆ ਹਜੇ, ਤੇ ਉਹ ਆ ਆ ਕੇ ਕਹਿੰਦੇ ਬੰਦ ਕਰੋ। ਚੌਂਕ ਵਿੱਚ ਦੁਕਾਨ ਹੈਗੀ ਹੈ, ਇਹ ਹਾਲਗੇਟ ਦੇ ਬਾਹਰ ਦੁਕਾਨ ਹੈਗੀ ਹੈ, ਇਹ ਮੰਦਿਰ ਦੇ ਬਾਹਰ ਅ, ਦੋ ਦੁਕਾਨਾਂ ਹੈਗੀਆਂ ਨੇ, ਜਾਂ ਤੇ ਫਿਰ ਸਾਰੇ ਬੰਦ ਕੀਤੀਆਂ ਜਾਣ ਫਿਰ ਤੇ।
ਕਿਹੜੇ ਬੰਦੇ ਆਏ ਨੇ ਇੱਥੇ?
ਸਰ ਮੈਨੂੰ ਮੈਂ ਤੁਹਾਨੂੰ ਜਾਣਦਾ ਨਹੀਂ ਸਰ ਕੌਣ ਹੈਗੇ।
ਪਰ ਕੀ ਲੱਗਦਾ ਬੰਦ ਕਰਾਉਣ ਦਾ ਕਾਰਨ? ਕਹਿ ਰਹੇ ਮੰਦਰ ਪਰਿਸਰ ਦੇ ਵਿੱਚ ਹੈਗਾ ਵਾ।
ਭਾਜੀ ਇਹ ਮੰਦਿਰ ਪਰਸਨ ਇੱਥੇ ਪੰਜੀ ਪੰਜੀ ਸਾਲ ਤੋਂ ਪੁਰਾਣੀਆਂ ਦੁਕਾਨਾਂ, ਸਾਨੂੰ ਤਾਂ ਇੱਥੇ ਆਏ ਇੱਕ ਹਫ਼ਤਾ ਹੋਇਆ ਸਰ ਹਜੇ ਤੇ।
ਪਰ ਉਹ ਕਹਿ ਰਹੇ ਕਿ ਆਪਾਂ ਤੁਹਾਨੂੰ ਖਰਚਾ ਦੇ ਦਿੰਦੇ ਹਾਂ, ਅਗਰ ਜੋ ਤੁਹਾਡਾ ਨੁਕਸਾਨ ਹੁੰਦਾ ਨੁਕਸਾਨ।
ਪਰ ਉਹ ਆਂਦੇ
ਨਹੀਂ ਭਾਜੀ, ਖਰਚਾ ਕੀ ਕਰਨਾ ਲੱਗਾ ਭਾਜੀ, ਕੋਈ ਗੱਲ ਨਹੀਂ ਭਾਜੀ, ਖਰਚਾ ਨਹੀਂ ਲੈਣਾ ਵੈਸੇ ਕੋਈ ਕੋਈ ਗੱਲ ਨਹੀਂ ਭਾਈ ਨਾ ਮੈਂ।
ਤੁਹਾਨੂੰ ਪਤਾ ਨਹੀਂ ਸੀ ਇੱਥੇ ਮੰਦਿਰ ਦੇ ਨੇੜੇ ਤੇੜੇ ਨਹੀਂ ਹੁੰਦਾ?
ਭਾਜੀ ਮੰਦਿਰ ਦੇ ਕੋਲ ਦੁਕਾਨ ਸਰ ਹੈਗੀ ਸਰ, ਮੇਰੀ ਤਾਂ ਬਹੁਤ ਦੂਰ ਹੈਗੀ ਵੀਰ ਜੀ। ਭਾ-
ਕਿੱਥੇ ਦੂਰ ਭਾਜੀ? ਆਹ ਮੰਦਰ ਦੇ ਪੰਜ ਸੌ ਮੀਟਰ ਵੀ ਨਹੀਂਗਾ।
ਸਰ ਮੇਰੇ ਮਾਲਿਕ।
ਤੁਸੀਂ ਘੁੰਮ ਕੇ ਨਾ ਨਾ ਜਾਓ, ਤੁਸੀਂ ਤਾਂ ਪੈਂਡਾ ਵਿਖਾਉਂਦੇ ਜੇ ਮੈਨੂੰ ਸੜਕੋਂ ਸੜਕੀ।
ਨਹੀਂ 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 ਸਰ, ਆਹ ਗੋਲ ਚੱਕਰ ਵਿੱਚ, ਆਹ ਚੌਂਕ ਚ ਗੋਲ ਚੱਕਰ।
ਪਰ ਹੁਣ ਤੁਹਾਡੇ ਵੱਲੋਂ ਕੀ ਬੰਦ ਕੀਤੀ
ਉਹ ਮਹਾਰਾਜ ਦੇ ਨਾਮ ਤੇ
ਨਹੀਂ
ਜਾਏਗੀ ਦੁਕਾਨ ਜਾਂ ਚਾਲੂ
ਪਾਰਕਿੰਗ
ਮੈਂ ਤਾਂ ਜੀ
ਪਾਰਕਿੰਗ ਦਾ
ਰੱਖੀ ਜਾਏਗੀ?
ਆਹ ਵੇਖੋ, ਤੁਸੀਂ ਵੀ ਇਹ ਗੱਲ ਨੂੰ ਮੰਨਦੇ ਕਿ ਨਹੀਂ ਮੰਨਦੇ ਮਹਾਰਾਜ ਦੇ
ਨਾਮ ਕੀ ਕੀ ਨਾਮ ਆ?
ਮੈਂ ਤਾਂ
ਨਾਮ ਬੰਦ ਹੋਏਗੀ ਤਾਂ ਚਾਲੂ ਰਹੇਗੀ।
ਪਾਰਕਿੰਗ ਦਾ ਨਾਮ ਕੀ ਨਾਮ? ਮੇਰੀ ਗੱਲ ਸੁਣੋ, ਪਾਰਕਿੰਗ ਦਾ ਨਾਮ ਕੀ ਆ?
ਇਹ ਪਹਿਲਾਂ ਦੇ
ਮੈਂ ਤਾਂ ਵੀਰ ਜੀ ਦੇਖੋ
ਭਾਜੀ ਛੱਡੋ, ਪਾਰਕਿੰਗ ਦਾ ਨਾਮ ਕੀ ਜਿੱਥੇ ਸਟਾਲ ਲੱਗਣ ਦੇ ਨੇ?
ਪਾਰਕਿੰਗ ਦਾ ਨਾਮ ਕੀ ਜੀ ਪਹਿਲਾਂ ਇਹ ਦੱਸ।
ਕਿ ਗੋਬਿੰਦਗੜ੍ਹ ਹੀ ਹੈ ਜੀ।
ਕਿਹਦੇ ਨਾਮ ਤੋਂ ਆ? ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ।
ਹਾਂਜੀ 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 ਹਾਂਜੀ।
ਭਾਜੀ ਮੈਂ ਇੱਕ ਤੁਹਾਨੂੰ ਇਹ ਵੀ ਦੱਸਦਾ, ਦੋ ਹਜ਼ਾਰ ਬਾਈ ਚ ਨਾ ਇਕੱਤੀ ਦਸੰਬਰ ਦੀ ਇੱਕ ਪਾਰਟੀ ਸੀਗੀ, ਠੀਕ ਆ, ਜਿਹਦੇ ਅੰਦਰ ਪਾਰਟੀ ਪਾਸ ਤੱਕ ਸਾਰੇ ਟਿਕਟਾਂ ਟੁਕਟਾਂ ਡਿਸਟ੍ਰੀਬਿਊਟ ਹੋ ਗਈਆਂ ਸੀ, ਔਰ ਉਹ ਸਿੱਖ ਜਥੇਬੰਦੀਆਂ ਨੇ ਬਹੁਤ ਵਧੀਆ ਕੰਮ ਕੀਤਾ ਸੀਗਾ।
ਤੇ ਫੇਰ ਆਪਾਂ
ਅੱਜ ਵੀ ਉਹ ਸਰਾਹਨਾ ਨਹੀਂ ਸਰਾਹਨਾ ਕਰਨ ਯੋਗ ਨੇ ਕਿ ਉਹਨਾਂ ਨੇ ਪਾਰਟੀ ਨਹੀਂ ਹੋਣ ਦਿੱਤੀ ਸੀ, ਕਿਉਂਕਿ ਉਹਦੇ ਤੇ ਚਿਕਨ ਅੰਦਰ ਸਰਵ ਹੋਣਾ ਹੈਗਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਾਰਕਿੰਗ ਵੀ ਤੇ ਕਿਲਾ ਵੀ ਉਹਨਾਂ ਦੇ ਨਾਮ ਤੇ ਆ। ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ, ਕਿਉਂਕਿ ਜਿੱਥੇ ਮਹਾਰਾਜ ਦਾ ਨਾਮ ਆ ਗਿਆ ਉਸ ਤੋਂ ਵੱਡਾ ਕੀ ਰਹਿ ਗਿਆ? ਤੇ ਆਪਾਂ ਨੂੰ ਇੰਨਾ ਤਾਂ ਪਤਾ ਸੀ ਨਾ ਗੁਰੂ ਮਹਾਰਾਜ ਦੇ ਨਾਮ ਤੋਂ, ਕਿ ਆਪਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਪਤਾ ਸੀ ਨਾ?
ਨਹੀਂ ਚਲੋ ਉਹ ਤਾਂ ਉਹ ਤਾਂ ਜੀ ਹੈਗੀ ਕਿਲਾ ਗੋਬਿੰਦਗੜ੍ਹ ਤਾਂ ਬੜੀ ਪੁਰਾਣੀ, ਅੱਜ ਨਹੀਂ ਬਹੁਤ ਪੁਰਾਣੀ ਹੈਗੀ
ਨਹੀਂ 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 ਚਾਹੀਦਾ ਨਹੀਂ
ਪਤਾ ਸੀਗਾ ਕਿ
ਵੀਰ ਜੀ।
ਨਾ ਆਪਾਂ ਨੂੰ, ਇਹ ਬਹਾਨਾ ਸੀ।
ਨਹੀਂ? ਪਤਾ ਸੀਗਾ ਕਿ ਨਹੀਂ?
ਪਰ ਹੁਣ ਤੁਹਾਡੇ ਵੱਲੋਂ ਬੰਦ
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤਾਂ ਫਿਰ ਤੁਹਾਨੂੰ
ਕੀਤੀ ਜਾਏਗੀ ਜਾਂ ਚਾਲੂ ਰੱਖੀ ਜਾਏਗੀ ਦੁਕਾਨ?
ਭਾਜੀ ਦੇਖੋ, ਮੈਂ ਤਾਂ ਦੇਖੋ ਜੋ ਵੀਰ ਜੀ ਰਜ਼ਾਮੰਦੀਆਂ ਚੱਲਣਾ, ਆਪਣੀ ਮਰਜ਼ੀ ਦਾ ਆਪਾਂ ਕੋਈ ਕਰਨਾ ਨਹੀਂ ਭਾਜੀ, ਨਾ ਕਰ ਸਕਦੇ ਆ।
ਨਹੀਂ ਨਹੀਂ, ਇਹ ਤੁਹਾਨੂੰ ਆਪ ਤੁਸੀਂ ਦੱਸੋ ਵੀ ਇਹ ਬਹਾਨਾ ਸੀ ਤੁਹਾਡਾ।
ਮੈਂ ਤਾਂ ਵੀਰ ਜੀ ਨੂੰ ਇੱਕ ਗੱਲ ਰਿਕੁਐਸਟ ਕੀਤੀ ਆ
ਮਹਾਰਾਜ ਦੇ ਨਾਮ ਤੋਂ
ਤੁਹਾਨੂੰ ਇਹ ਤਾਂ ਪਤਾ ਨਾ।
ਕਿ ਅੱਜ ਅੱਜ ਦੀ ਰਾਤ,
ਪਾਰਕਿੰਗ ਆ, ਲਵਾਉਣ ਵਾਲੇ ਵੀ ਗਲਤ ਆ ਤੇ
ਹਾਂ,
ਮੈਂ ਕਿਹਾ ਜੀ ਅੱਜ ਦੀ ਰਾਤ ਦੇ ਦਿਓ, ਲਵਾ ਦਿਓ,
ਲਾਉਣ ਵਾਲੇ ਵੀ ਗਲਤ ਜੀ।
ਨਹੀਂ ਭਾਈ, ਆ ਨਹੀਂ, ਵੇਖੋ ਆ ਦੇਖੋ
ਨਹੀਂ, ਇਹ
ਹੱਥ ਨਾ ਵੀਰ ਜੀ ਜੋੜੋ,
ਆ ਮੈਂ
ਗੱਲ ਗਲਤ ਜੀ।
ਤੇ ਮੈਂ ਤੁਹਾਡੇ ਅੱਗੇ ਜੋੜਦਾ ਭਾਜੀ।
ਵੇਖੋ, ਮੈਂ ਮੈਂ ਮੇਰੀ ਬੇਨਤੀ ਸੁਣੋ, ਮੈਂ ਰਿਕੁਐਸਟ ਹੀ ਕਰ ਸਕਦਾ ਵਾਂ, ਮੈਂ ਤੁਹਾਨੂੰ ਕੁਝ ਹੋਰ ਨਹੀਂ ਕਹਿ ਸਕਦਾ।
ਕੱਲ ਨੂੰ ਇੱਥੇ ਡਰਿੰਕ ਵੀ ਕਰਨੀ ਜੇ ਸਾਰਿਆਂ
ਹਾਂ, ਸਭ ਕੁਝ ਹੋਣਾ ਵਾ।
ਨਹੀਂ, ਡਰਿੰਕ ਵਾਲਾ ਕੰਮ ਹੈਗਾ ਨਹੀਂ
ਸਾਰਾ ਕੁਝ, ਸਾਰਾ
ਭਾਈ
ਭਾਈ,
ਕੁਝ ਹੋਣਾ ਜੀ।
ਭਾਈ ਆ ਵੇਖੋ, ਤੁਸੀਂ ਮੇਰੇ ਵੱਡੇ ਭਰਾ ਆ, ਬੰਦ ਕਰ ਦਿਓ।
ਡਰਿੰਕ ਅਲਾਉਡ ਹੈਗੀ ਭਾਈ।
ਮੇਰਾ ਨਾਮ ਜੀ ਵਰੁਣ ਸਰੀਨ ਆ, ਅਸੀਂ ਸਮਾਜ ਸੇਵਾ ਕਰਦੇ ਹਾਂ ਅੰਮ੍ਰਿਤਸਰ 'ਚ।
ਹੁਣ ਕਿੱਥੇ ਪਹੁੰਚੇ ਆਪਾਂ?
ਸਾਨੂੰ ਅੱਜ ਪਤਾ ਲੱਗਾ ਹੈਗਾ ਕਿ ਕਿਲਾ ਗੋਬਿੰਦਗੜ੍ਹ ਜਿਹੜਾ ਹੈਗਾ, ਉਹਦੇ ਬਿਲਕੁਲ ਸਾਹਮਣੇ ਗੋਬਿੰਦਗੜ੍ਹ ਪਾਰਕਿੰਗ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਚਲਾਈ ਜਾ ਰਹੀ ਹੈ। ਇਹ ਜਿਹੜਾ ਸਾਰਾ ਏਰੀਆ ਮੈਂ ਤੁਹਾਨੂੰ ਦੱਸ ਦਈਏ, ਦੁਰਗਿਆਣਾ ਮੰਦਿਰ ਪਰਿਸਰ ਦੇ ਅੰਡਰ ਆਂਦਾ ਵਾ। ਬਿਲਕੁਲ ਮੈਂ ਕਹਿੰਦਾ ਦੋ ਸੌ ਮੀਟਰ ਵੀ ਹੋਣਾ ਹਨੂ ਵੱਡੇ ਹਨੂਮਾਨ ਮੰਦਿਰ ਦਾ। ਇੱਥੇ ਕੁਝ ਦਿਨਾਂ ਤੋਂ ਇਹ ਨਵੀਂ ਮਾਰਕੀਟ ਡਿਵੈਲਪ ਹੋਈ ਹੈ, ਬਹੁਤ ਸੋਹਣੀ ਮਾਰਕੀਟ ਹੈ, ਵਧੀਆ। ਇਹੋ ਜਿਹੀਆਂ ਹੋਰ ਮਾਰਕੀਟਾਂ ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ। ਬਟ ਇੱਥੇ ਤਿੰਨ ਚਾਰ ਦੁਕਾਨਾਂ ਮੀਟ ਦੀਆਂ ਖੋਲ ਦਿੱਤੀਆਂ ਗਈਆਂ, ਜੋ ਕਿ ਸਾਡੇ ਆਸਥਾ ਨੂੰ ਠੇਸ ਪਹੁੰਚਾਉਂਦੀਆਂ ਸੀ, ਚਾਹੇ ਉਹ ਸਿੱਖ ਆਸਥਾ ਹੋਵੇ, ਚਾਹੇ ਉਹ ਹਿੰਦੂ ਆਸਥਾ ਹੋਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਇਹ ਪਾਰਕਿੰਗ ਨੂੰ ਜਾਣਿਆ ਜਾਂਦਾ। ਤੇ ਉੱਥੇ ਚਿਕਨ ਦੀਆਂ ਦੁਕਾਨਾਂ ਕਿਤੇ ਨਾ ਕਿਤੇ ਗਲਤ ਸੀਗੀਆਂ। ਉੱਤੋਂ ਮੰਦਰ ਪਰਿਸਰ ਆ, ਲਾਗੇ ਤੁਲਸੀ ਮਾਤਾ ਮੰਦਰ, ਪਰਸ਼ੁਰਾਮ ਮੰਦਰ, ਮਾਤਾ ਕਾਲੀ ਮੰਦਰ, ਹਨੂਮਾਨ ਜੀ ਦਾ ਮੰਦਰ ਆ। ਇਹ ਬਹੁਤ ਗਲਤ ਮੈਸੇਜ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਸੀਗਾ। ਇਹ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕਿ ਇਹ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਈ ਸ਼ੜਯੰਤਰ ਰਚਿਆ ਜਾ ਰਿਹਾ, ਕਿਉਂਕਿ ਤੁਸੀਂ ਦੇਖੋ ਨਵੀਆਂ-ਨਵੀਆਂ ਚਿਕਨ ਦੀਆਂ ਦੁਕਾਨਾਂ ਜਾਂ ਮੀਟ ਦੀਆਂ ਦੁਕਾਨਾਂ ਜਾਂ ਹੋਰ ਵੀ ਜੋ ਗਲਤ ਚੀਜ਼ਾਂ ਦੀਆਂ ਦੁਕਾਨਾਂ ਨੇ, ਉਹ ਮੰਦਰਾਂ ਗੁਰਦੁਆਰਾ ਦੇ ਬਾਹਰ ਖੋਲੀਆਂ ਜਾ ਰਹੀਆਂ ਵਾ। ਤੇ ਮੇਰੀ ਹੱਥ ਜੋੜ ਬੇਨਤੀ ਹੈ, ਅਸੀਂ ਡੀਸੀ ਮੈਡਮ ਨੂੰ ਅੱਗੇ ਵੀ ਇੱਕ ਚਿੱਠੀ ਦੇ ਕੇ ਆਏ ਆ, ਜਿਹਦੇ 'ਚ ਅਸੀਂ ਉਹਨਾਂ ਅੱਗੇ ਰਿਕੁਐਸਟ ਕੀਤੀ ਸੀ ਕਿ ਜਿਹੜੀਆਂ ਵੀ ਧਾਰਮਿਕ ਸਥਲ ਨੇ ਉਹਦੇ ਲਾਗੇ ਚਾਗੇ ਇਹੋ ਜਿਹੀਆਂ ਦੁਕਾਨਾਂ ਨੂੰ ਬੰਦ ਕਰਾਇਆ ਜਾਵੇ। ਅੱਜ ਅਸੀਂ ਉਹਨਾਂ ਅੱਗੇ ਰਿਕੁਐਸਟ ਕਰ ਚੱਲੇ ਆ ਤੇ ਬੰਦ ਕਰਾ ਚੱਲੇ ਆ। ਸਾਨੂੰ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਬੰਦ ਕਰ ਦਾਂਗੇ। ਬਾਕੀ ਉਹ ਕਿਸੇ ਬਹੁਤ ਸ਼ਹਿਰ ਦੇ ਨਾਮਚੀਨ ਬੰਦੇ ਦਾ ਨਾਮ ਲੈ ਰਹੇ ਨੇ, ਅਸੀਂ ਉਹ ਨਾਮ ਨਹੀਂ ਚਲੋ ਤੁਹਾਡੇ ਅੱਗੇ ਲੈਣਾ, ਕਿ ਅਸੀਂ ਜੀ ਆ ਕੇ ਗੱਲ ਕਰ ਲਾਂਗੇ। ਤੇ ਮੈਂ ਦੁਰਗਿਆਣਾ ਮੰਦਿਰ ਪਰਿਸ਼ਦ ਨੂੰ ਵੀ ਹੱਥ ਜੋੜ ਬੇਨਤੀ ਕਰਦਾ ਵਾਂ ਕਿ ਸਾਡੇ ਨਾਲੋਂ ਪਹਿਲਾਂ ਤੁਹਾਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ ਕਿ ਮੰਦਿਰ ਤੋਂ ਪੰਜ ਸੌ ਮੀਟਰ ਦਾ ਇੱਕ ਦਾਇਰਾ ਤੈਅ ਕੀਤਾ ਗਿਆ ਸਰਕਾਰ ਵੱਲੋਂ ਕਿ ਉਸ ਤੋਂ ਬਾਹਰ ਜਾ ਕੇ ਕੁਝ ਵੀ ਹੋਵੇ ਉਹਦੇ ਅੰਡਰ ਕੁਝ ਨਹੀਂ ਹੋਣਾ ਚਾਹੀਦਾ। ਤੇ
ਤੁਹਾਨੂੰ ਸਮਝ ਹੈਗੀ ਆ ਚੀਜ਼ ਦੀ, ਲੋਕਾਂ ਨੂੰ ਕਿਉਂ ਨਹੀਂ?
ਵੇਖੋ ਜੀ, ਇਹ ਅਵੇਅਰਨੈਸ ਦੀ ਗੱਲ ਆ, ਸਾਡਾ ਧਿਆਨ ਆ, ਅਸੀਂ ਨਹੀਂ ਚਾਹੁੰਦੇ ਕਿ ਆਪਾਂ ਆਪਣੇ ਧਰਮ ਤੋਂ ਭਟਕੀਏ ਜਾਂ ਕਿਸੇ ਵੀ ਧਰਮ ਦੀ ਬੇਅਦਬੀ ਹੁੰਦੇ ਵੇਖੀਏ, ਚਾਹੇ ਉਹ ਸਿੱਖ ਹੈ, ਈਸਾਈ ਹੈ, ਕਿਸੇ ਵੀ ਕੋਈ ਵੀ ਧਰਮ ਹੋਵੇ, ਸਾਰੇ ਸਾਡੇ ਸਤਿਕਾਰਯੋਗ ਨੇ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਤੇ ਕਿਸੇ ਦੀ ਬੇਅਦਬੀ ਹੁੰਦੇ ਨਹੀਂ ਵੇਖ ਸਕਦੇ। ਜਦੋਂ ਸਾਨੂੰ ਪਤਾ ਲੱਗਾ ਅਸੀਂ ਆ ਗਏ ਆ, ਮੈਨੂੰ ਲੱਗਦਾ ਸਾਡੇ ਨਾਲ ਪਹਿਲਾਂ ਦੁਰਗਿਆਣਾ ਮੰਦਿਰ ਵਾਲਿਆਂ ਨੂੰ ਆਉਣਾ ਚਾਹੀਦਾ ਹੈਗਾ। ਚਲੋ ਦੇਰ ਆਏ ਦਰੁਸਤ ਆਏ, ਉਹ ਵੀ ਆ ਜਾਣਗੇ। ਤੇ ਇਹਨਾਂ ਅੱਗੇ ਬੇਨਤੀ ਕਰ ਚੱਲੇ ਆ ਕਿ ਇਹ ਚਿਕਨ ਦੀਆਂ ਦੁਕਾਨਾਂ ਇੱਥੇ ਨਾ ਲਾਉਣ।
ਚਿਕਨ ਦੇ ਨਾਲ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਦਾਰੂ ਹੋ ਸਕਦੀ।
ਮੈਂ ਨਾ ਭਾਜੀ, ਜਿੱਥੇ ਚਿਕਨ ਉੱਥੇ ਦਾਰੂ ਤੇ ਹੋਣੀ ਆ। ਲੋਕੀ ਗੱਡੀਆਂ 'ਚ ਬਹਿ ਕੇ ਅੰਦਰ ਪੀਣ, ਬਾਹਰ ਪੀਣ, ਦਾਰੂ ਤੇ ਇੱਥੇ ਚੱਲੇਗੀ, ਮਾਹੌਲ ਵੀ ਖਰਾਬ ਹੋਏਗਾ। ਤੇ ਮੇਰੀ ਪ੍ਰਸ਼ਾਸਨ ਅੱਗੇ ਤੇ ਡੀਸੀ ਮੈਡਮ ਅੱਗੇ ਬੇਨਤੀ ਆ, ਕਿਉਂਕਿ ਕਾਰਪੋਰੇਸ਼ਨ ਦੀ ਪਾਰਕਿੰਗ ਨਹੀਂ ਗੀ, ਠੀਕ ਹੈ ਨਾ, ਕਾਰਪੋਰੇਸ਼ਨ ਨੇ ਇੱਥੇ ਇਹਨਾਂ ਨੂੰ ਸਟਾਲ ਦਿੱਤੇ ਨੇ, ਉਹ ਪਤਾ ਕਰ ਲਿਆ ਵਾ। ਇਹ ਮੈਡਮ ਡੀਸੀ ਨੂੰ ਪਤਾ ਹੋਏਗਾ ਕਿਹਦੇ ਅੰਡਰ ਹੋ ਸਕਦਾ ਉਹਨਾਂ ਦੇ ਅੰਡਰ ਹੀ ਹੋਏ। ਇਹ ਬੇਨਤੀ ਹੈ ਕਿ ਘੱਟੋ ਘੱਟ ਚਿਕਨ ਦੀਆਂ ਦੁਕਾਨਾਂ ਤੋਂ ਬੰਦ ਕਰਾਈਆਂ ਜਾਣ। ਜੇ ਨਹੀਂ ਬੰਦ ਹੋਣਗੀਆਂ ਫਿਰ ਸਿੱਖ ਜਥੇਬੰਦੀਆਂ ਤੇ ਹਿੰਦੂ ਜਥੇਬੰਦੀਆਂ ਰਲ ਕੇ ਕੋਈ ਨਾ ਕੋਈ ਪ੍ਰੋਟੈਸਟ ਤੇ ਜ਼ਰੂਰ ਕਰਨਗੀਆਂ, ਕਿਉਂਕਿ ਅਸੀਂ ਆਪਣੇ ਧਰਮ ਦੀ ਬੇਅਦਬੀ ਨਹੀਂ ਹੁੰਦੇ ਵੇਖਣੀ।